ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਪੰਜ ਛੇ ਵਹਿੜਾਂ ਵਿਖਾਉਣੀਆਂ ਆ ਜਿਹੜੀਆਂ ਤੁਸੀਂ ਸਕਰੀਨ ਤੇ ਵੇਖ ਰਹੇ ਨੇ। ਇਹਦੇ ਵਿੱਚੋਂ ਮੇਰੇ ਹਿਸਾਬ ਨਾਲ ਦੋ ਤਿੰਨ ਸੂਈਆਂ ਸਵਾਈਆਂ, ਦੂਜੀਆਂ ਸੂਣ ਨੂੰ ਤਿਆਰ ਆ। ਜਾਇਜ਼ ਜੇ ਮੁੱਲ ਹੋਣਗੇ, ਇਨਫੋਰਮੇਸ਼ਨ ਲੈ ਦੇਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਦੱਸ ਦਈਏ।
ਨਾਮ ਹਰਦੇਵ ਸਿੰਘ, ਪਿੰਡ ਚੜੱਕ ਦੇ ਕੋਠੇ, ਮੋਗਾ ਜ਼ਿਲ੍ਹਾ ਵੀਰੇ।
ਫੋਨ ਨੰਬਰ?
ਸਤੱਤਰ ਇੱਕ ਛਿਹੱਤਰ ਜ਼ੀਰੋ ਇਕਵੰਜਾ ਬਿਆਲੀ ਜੀ।
ਇੱਥੇ ਲੱਗ ਪਏ?
ਇੱਥੇ ਹੀ ਲੱਗਦਾ ਵੀਰੇ।
ਕਿੰਨਵਾਂ ਸੂਆ?
ਸੂਆ ਵੀਰੇ ਦੂਜਾ ਸੂੰਦੀ ਹੈ ਇਹ।
ਠੀਕ ਹੈ।
ਹਾਂ, ਦਿਨ ਵੀਰੇ ਪੰਜ ਚਾਰ।
ਕਿੰਨੇ ਕੁ ਦਿਨ ਲੈ ਜੂ? ਕਿੰਨਾ ਕੁ ਦੁੱਧ ਦੇ ਦੂ?
ਦੁੱਧ ਯਾਰ ਵੀਰੇ ਜਿਹਦੋਂ ਲਈ ਉਹਨਾਂ ਨੇ ਸੋਲਾਂ ਸਤਾਰਾਂ ਕਿਹਾ, ਇੰਨਾ ਹੀ ਆਪਾਂ ਮੰਨ ਮੰਨ ਕੇ ਦੇਵਾਂਗੇ।
ਜਾਇਜ਼ ਜਿਹਾ ਮੁੱਲ।
ਇਹ ਵੀਰੇ ਦੇ ਦਿਆਂਗੇ ਪੰਜਾਹ ਦੀ।
ਮਾਨਤਾਨ ਹੋ ਜੂ?
ਕਰ ਦਿਆਂਗੇ ਜੀ।
ਪੰਜਾਹ ਹਜ਼ਾਰ ਦੀ ਬਾਈ ਕਹਿੰਦਾ ਦੇ ਦਿਆਂਗੇ ਤੇ ਮਾਨਤਾਨ ਹੋ ਜੂ ਖੁੱਲਾ। ਸੋਲਾਂ ਸਤਾਰਾਂ ਕਿਲੋ ਦੁੱਧ ਬਾਈ ਦੱਸਦਾ ਕਿ ਜਿਹਤੋਂ ਲਈ ਅਗਲੇ ਨੇ ਦੱਸਿਆ ਕਿ ਇੰਨਾ ਚੋਇਆ, ਇੰਨਾ ਮੰਨ ਕੇ ਕੋਈ ਵੀ ਸੌਦਾ ਕਰ ਲੇ। ਦੂਜਾ ਸੂਆ, ਪੰਜ ਚਾਰ ਦਿਨ ਬਾਈ ਦੱਸਦਾ ਹਜੇ ਲੈ ਜੂਗੀ। ਕ੍ਰੋਸ ਅੰਗ ਹੈ, ਦੁੱਧ ਮੱਝਾਂ ਵਰਗਾ ਹੋਊ, ਹਵਾਨਾ ਸੋਹਣਾ ਜਿੰਨਾ ਤਿਆਰ ਕੀਤਾ, ਫਿਟਿੰਗ ਵਾਲਾ ਹਵਾਨਾ, ਹੱਥ ਦੀ ਚਵਾਈ ਵਾਲੇ ਥਾਣ ਗੈਪ 'ਚ ਲੱਗੇ ਹੋਏ ਆ। ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ। ਦਿਨ ਚਾਰ ਪੰਜ ਲੈ ਜਾਣੇ ਆ, ਚਾਰ ਪੰਜ ਦਿਨ ਚੰਗੀ ਸੇਵਾ ਸੰਭਾਲ ਗੌਰ ਕੇਅਰ ਹੋ ਜਾਂਦੀ ਆ, ਜਿੱਦਣ ਤਿਆਰ ਹੋ ਜਾਂਦੀ ਹੈ ਸਾਰੀ ਵਲ ਢਿੱਲ ਕੱਢ ਕੇ ਸੂ। ਪੰਜਾਹ ਹਜ਼ਾਰ ਦੀ ਦੇ ਦੇਣੀ ਆ, ਵਿੱਚੋਂ ਮਾਣ ਤਾਣ ਹੋ ਜੂ, ਕੋਈ ਗੱਲ ਨਹੀਂ, ਬੇਫਿਕਰ ਹੋ ਕੇ ਆ ਜਾਓ। ਕਾਲੇ ਰੰਗ ਦੀ ਕ੍ਰੋਸ ਅੰਗ ਦੀ ਦੂਜਾ ਸੂਆ ਵੈੜ, ਸੀਲ ਸਾਊ ਪੂਰੀ ਆ, ਥਣ ਸੋਹਣੇ ਆ। ਦੋ ਨੰਬਰ ਤੇ ਆ ਜਾ।
ਦੋ ਨੰਬਰ ਇੱਧਰ ਆ ਵੀਰੇ, ਸਿੰਗ ਵਾਲੇ ਆ।
ਹੂੰ
ਹਾਂਜੀ,
ਕਿੰਨੇ ਕੁ ਦਿਨ ਲੈ ਜੂ?
ਇਹ ਵੀਰੇ ਤਿਆਰੀਆਂ 'ਚ ਹੀ ਅੱਜ ਨਾ ਕੱਲ੍ਹ।
ਕਿੰਨਾ ਕੁ ਦੁੱਧ ਦੇ ਦੂ?
ਇਹ ਦੁੱਧ ਯਾਰ ਵੀਰੇ ਪਹਿਲੇ ਸੂਏ ਜੀ ਤੋਂ ਲਈ ਉਹਨਾਂ ਨੇ ਦੱਸਿਆ ਸੋਲਾਂ ਚ ਹੋਇਆ। ਐਰ ਐਰ ਕੀ ਵੀ ਇੰਨਾ ਕੀ ਦੇਊਗੀ, ਐਵੇਂ ਮੈਂ ਵੱਧ ਗਈ ਹਾਂ।
ਜੈ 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 ਮੁੱਲ।
ਇਹ ਸੰਤਾਲੀ ਦੀ ਦੇ ਦਿਆਂਗੇ।
ਇੱਕ
ਸਿੰਘ ਹੀ ਆ ਕੱਲੇ, ਹੋਰ ਕੁਛ ਨਹੀਂ ਗਏ ਨੂੰ ਹਨਾ।
ਅੱਛਾ, ਮੋਟਾ ਮੋਟਾ ਥਾਣ ਹੈ।
ਹਾਂ,
ਇਹ ਬਾਈ ਕਹਿੰਦਾ ਸੰਤਾਲੀ ਦੀ ਦੇ ਦੇਣੀ, ਇੱਕ ਨੰਬਰ ਪੰਜਾਹ ਦੀ। ਬਾਈ ਕਹਿੰਦਾ ਕੱਲੇ ਸਿੰਗ ਆ ਜਿਹੜੇ ਹੈਗੇ ਆ। ਦੁੱਧ ਬਾਈ ਕਹਿੰਦਾ ਸੋਲਾਂ ਕਿਲੋ ਖੁੱਲਾ ਪਿਆ ਜੂ। ਵੱਡੀ ਵਹਿੜ ਹੈ, ਵਜਨ ਬਹੁਤ ਹੈ, ਇੱਕ ਹੀ ਕੱਚ ਆ ਉਹ ਤੁਹਾਡੇ ਸਾਹਮਣੇ ਆ, ਜਿਹੜੇ ਛੋਟੇ ਛੋਟੇ ਸਿੰਗ ਆ, ਪਰ ਹੈ ਸੀਲ ਸਾਊ ਆ। ਇਹ ਸੂਣ ਨੂੰ ਜਮਾ ਤਿਆਰ ਹੈ, ਸੰਤਾਲੀ ਹਜ਼ਾਰ ਦੀ ਦੇ ਦੇਣੀ ਆ। ਮੌਕੇ ਤੇ ਪੰਜ ਚਾਰ ਸੌ ਮਾਨਤਾਨ ਹੋ ਜਾਊਗਾ, ਬੇਫਿਕਰ ਹੋ ਕੇ ਅਗਲਾ ਆ ਜੇ। ਵੱਡੀ ਵਹਿੜ ਸਾਹੀਵਾਲ ਨਸਲ ਦੀ, ਸਾਹੀਵਾਲਾਂ ਦਾ ਦੁੱਧ ਮੱਝਾਂ ਵਰਗਾ ਹੁੰਦਾ, ਸਾਰੇ ਭੈਣ ਭਰਾ ਜਾਣਦੇ ਹੀ ਆ। ਸੋਲਾਂ ਕਿਲੋ ਦੁੱਧ ਪਹਿਲਾਂ ਨੇ ਦਿੱਤਾ, ਸੋਲਾਂ ਮੰਨ ਕੇ ਕੋਈ ਵੀ ਸੌਦਾ ਕਰ ਲੇ। ਹੋ ਸਕਦਾ ਰਾਤ ਨੂੰ ਸੂਪੇ, ਬਾਕੀ ਹਲਕੀ ਜੀ ਵਲ ਢਿੱਲ ਹੈਗੀ, ਇੰਨੀ ਕੁ ਵਲ ਢਿੱਲ ਤਾਂ ਕਰਮ ਵਾਲੀਆਂ ਸੂੰਦੀਆਂ ਸੂੰਦੀਆਂ ਜ਼ੋਰ ਮਾਰਦੀਆਂ ਕੱਢ ਦਿੰਦੀਆਂ। ਥਣ ਪੂਰਾ ਚੰਗਾ, ਹਵਾਨੇ ਦੇ ਬਰੀਕ ਬਰੀਕ ਵੇਂਜ ਵੀ ਚੰਗੀਆਂ। ਦੂਜਾ ਸੂਆ, ਵੱਡੀ ਵਹਿੜ, ਵਜਨ ਵਾਲੀ, ਸੰਤਾਲੀ ਹਜ਼ਾਰ ਫਿਰ ਆਉਂਦਾ ਵੀ ਕੀ ਆ, ਮੱਝ ਵਰਗਾ ਦੁੱਧ ਦਊ।
ਪੰਜਾਹ ਬਵੰਜਾ ਹਜ਼ਾਰ ਦੀ ਤਾਂ ਫੰਡਰ ਮੱਝ ਵਿਕ ਜਾਂਦੀ, ਉਹਦੇ ਮਗਰ ਕੱਲੀ ਪੂਛ ਹੀ ਹੁੰਦੀ ਹੈ, ਤੇ ਇਹਨਾਂ ਦਾ ਫੇਰ ਦੁੱਧ ਪਿਆਣਾ ਗਰਮੀਓ ਗਰਮੀ, ਨਾਲੇ ਗਰਮੀ ਰਹਿਤ ਹੈ। ਤਿੰਨ ਨੰਬਰ
ਤਿੰਨ ਨੰਬਰ ਵੀਰੇ ਚੌਗੀ ਆ ਵੱਛੀ।
ਚਾਰ ਦੰਦ,
ਹਾਂ, ਪਹਿਲਾ ਸੂਆ ਸੂੰਦੀ ਹੈ।
ਕਿੰਨੇ ਕੁ ਦਿਨ ਲੈ ਜੂ,
ਇਹ ਵੀਰੇ ਯਾਰ ਲੈ ਜੂ ਦੋ ਚਾਰ ਦਿਨ, ਬਾਹਲੇ ਨਹੀਂ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਯਾਰ ਵੀਰੇ ਨੂੰ ਦੇਣਾ ਚਾਹੀਦਾ ਪਹਿਲੇ ਸੂਏ ਸੋਲਾਂ ਸਤਾਰਾਂ ਕਿਲੋ।
ਜਾਇਜ਼ ਜਿਹਾ ਮੁੱਲ।
ਇਹ ਦੇ ਦਿਆਂਗੇ ਵੀਰੇ ਪੂਰੇ ਪੰਜਾਹ ਦੀ ਆਪਾਂ।
ਇਹ ਪੂਰੇ ਪੰਜਾਹ ਦੀ ਦੁੱਧ ਬਾਈ ਕਹਿੰਦਾ ਪਹਿਲਣ ਵੱਛੀ ਆ, ਸੋਲਾਂ ਸਤਾਰਾਂ ਕਿਲੋ ਪਿਆ ਜੂ। ਵਜਨ ਵਜਨ ਬਹੁਤ ਹੈ, ਕੱਦ ਕਾਠ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ, ਫਿਟਿੰਗ ਵਾਲਾ ਹਵਾਨਾ। ਪੰਜਾਹ ਹਜ਼ਾਰ ਦੀ ਦੇ ਦੇਣੀ ਹੈ ਤੇ ਪੰਜਾਹ ਹਜ਼ਾਰ ਚੋਂ ਮਾਨ ਤਾਨ ਹੋ ਜਾਊਗਾ। ਇੱਕ ਨੰਬਰ ਦਾ ਵੀ ਮੁੱਲ ਪੰਜਾਹ ਹਜ਼ਾਰ ਹੈ, ਦੋ ਨੰਬਰ ਦਾ ਸੰਤਾਲੀ ਹਜ਼ਾਰ ਹੈ, ਤਿੰਨ ਨੰਬਰ ਦਾ ਵੀ ਪੰਜਾਹ ਹਜ਼ਾਰ ਮੁੱਲ ਹੈ। ਕਾਲੇ ਰੰਗ ਦੀ ਕ੍ਰੋਸ ਅੰਗ, ਪਹਿਲਣ ਵੱਛੀ। ਜੇ ਕੋਈ ਪਹਿਲਣ ਵੱਛੀ ਲੈਣ ਦਾ ਚਾਹਵਾਨ ਹੋਵੇ, ਵਜਨ ਵਜਨ ਬਹੁਤ ਹੈ, ਕੱਦ ਕਾਠ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਦਿਨ ਮੇਰੇ ਹਿਸਾਬ ਨਾਲ ਪੰਜ ਚਾਰ ਕੁ ਮਸਾਂ ਹੀ ਲਊਗੀ। ਬਾਕੀ ਗੱਭਣ ਪਸ਼ੂ ਆ, ਪਤਾ ਨਹੀਂ ਹੁੰਦਾ, ਪਹਿਲਾਂ ਵੀ ਸੂ ਸਕਦਾ ਤੇ ਕੋਈ ਉੱਪਰ ਵੀ ਲੈ ਸਕਦਾ। ਬੂਥੀ ਬਾਥੀ ਬਹੁਤ ਸੋਹਣੀ ਆ, ਵਜਨ ਬਹੁਤ ਹੈ। ਪਹਿਲਣ ਵੱਛੀ ਪੰਜਾਹ ਹਜ਼ਾਰ ਦੀ। ਵੈੜ ਦੋ ਨੰਬਰ ਪੂਰੀ ਚੰਗੀ ਆ, ਸਾਹੀਵਾਲ ਮੱਝਾਂ ਵਰਗਾ ਦੁੱਧ ਹੋਊ, ਵੱਡੀ ਵੈੜ ਸੰਤਾਲੀ ਹਜ਼ਾਰ ਦੀ। ਕੱਲੇ ਸਿੰਗਾਂ ਵਾਲਾ ਵੱਟਾ, ਸਿੰਗ ਨਾ ਹੁੰਦੇ ਤੇ ਮੁੱਲ ਵੱਧ ਹੋਣਾ ਸੀ, ਪਰ ਜਿਹਨੇ ਦੁੱਧ ਪੀਣ ਨੂੰ ਲੈਣੀ ਆ ਉਹਨੂੰ ਕਹਿੰਦੀ ਵੀ ਕੀ ਆ, ਵੇਖੋ ਖੜੀ ਗਾਲਾਂ ਕਰੀ ਜਾਂਦੀ ਆ ਮੌਜ ਨਾਲ। ਤੇ ਮਾਰਦੀ ਹੋਵੇ ਤਾਂ ਘੋਨੀ ਵੀ ਮਾੜੀ ਆ, ਨਾ ਮਾਰਦੀ ਤਾਂ ਸਿੰਗ ਵੀ ਕੀ ਕਹਿੰਦੇ, ਸਿੰਗਾਂ ਵਾਲਾ ਵੱਟਾ ਕਰਕੇ ਮਿਲ ਵੀ ਭਾਜ ਜਾਣੀ। ਚਾਰ ਨੰਬਰ
ਚਾਰ ਨੰਬਰ ਇਹ ਦੇ ਦਿਆਂਗੇ ਵੀਰੇ, ਇਹ ਵੀ ਪਹਿਲਣ ਸੂੰਦੀ ਹੈ, ਇਹ ਵੀ ਚੌਗੀ ਆ ਮੂੰਹ।
ਹੂੰ ਕਿੰਨੇ ਦੀ?
ਇਹ ਦੇ ਦਿਆਂਗੇ ਵੀਰੇ ਤਰਤਾਲੀ ਹਜ਼ਾਰ ਦੀ।
ਇਹ ਤਰਤਾਲੀ ਹਜ਼ਾਰ ਦੀ। ਇਹ ਵੀ ਪਹਿਲਣ ਸੂੰਦੀ ਆ। ਦੁੱਧ ਕਿੰਨਾ ਕੁ ਪਿਆ ਜੂ?
ਦੁੱਧ ਯਾਰ ਵੀਰੇ ਪੰਦਰਾਂ ਸੋਲਾਂ ਕਿਲੋ ਦਊਗੀ, ਐਵੇਂ ਆਪਾਂ ਬਾਹਲਾ ਕਹੀਏ ਕਿ
ਪੰਦਰਾਂ ਸੋਲਾਂ ਕਿਲੋ ਬਾਈ ਦਾ ਦੁੱਧ ਦੇਊਗੀ, ਤਰਤਾਲੀ ਹਜ਼ਾਰ ਦੀ ਦੇ ਦੇਣੀ ਆ। ਕੋਈ ਗੱਲ ਨਹੀਂ, ਮੌਕੇ ਤੇ ਛੋਟ ਛੱਪਾ ਮਾਨ ਤਾਨ ਹੋ ਜਾਊਗਾ, ਬੇਫਿਕਰ ਹੋ ਕੇ ਆ ਜਾਓ। ਮਾਨ ਤਾਨ ਬਾਈ ਖੁੱਲਾ ਕਰ ਦੂ ਸਾਰੇ ਨਗਾਂ ਚੋਂ ਹੀ। ਜੇ ਕੋਈ ਇੱਕ ਨਗ ਲੈ ਲੈਂਦਾ ਤਾਂ ਵੀ ਮਾਨ ਤਾਨ ਹੋ ਜੂ, ਜੋੜੇ 'ਚ ਹੋਰ ਵੱਧ ਹੋ ਜੂ, ਤੇ ਜੇ ਕੋਈ ਹੋਰ ਗਿਣਤੀ ਵਧਾਉਂਦਾ ਫਿਰ ਤਾਂ ਤਿੰਨ ਚਾਰ ਹਜ਼ਾਰ ਮਾਨ ਤਾਨ ਕਰ ਦੂ ਬਾਈ, ਜੇ ਕੋਈ ਤਿੰਨ ਨਗ ਲੈ ਲੈਂਦਾ। ਮੋਟਾ ਮੋਟਾ ਥਾਣ ਹੈ, ਪਹਿਲਣ ਵੱਛੀ, ਦੁੱਧ ਪੰਦਰਾਂ ਸੋਲਾਂ ਮੰਨ ਕੇ ਕੋਈ ਵੀ ਸੌਦਾ ਕਰ ਲੇ, ਮਾਨ ਤਾਨ ਹੋ ਜੂ। ਉਧਰ ਦੋ ਤਿੰਨ ਵੈੜਾਂ ਪਰੇ ਖੜੀਆਂ, ਸੀਲ ਸਾਊ ਸਾਰੇ ਨਾਗੀ ਫੁੱਲ ਹੈ, ਕੋਈ ਵੀ ਜਾਨਵਰ ਮਰਜ਼ੀ ਲੈ ਲਓ, ਸਾਰੇ ਜਾਨਵਰ ਸੀਲ ਸਾਊ ਆ। ਭਾਵੇਂ ਕੋਈ ਪਹਿਲਣ ਲੈ ਲਓ, ਦੂਜਣ ਲੈ ਲਓ, ਗੱਭਣ ਲੈ ਲਓ, ਸੂਈ ਸਵਾਈ ਲੈ ਲਓ। ਅੱਗੇ ਆ ਜਾ।
ਆਹ ਵੀਰੇ ਇਹ ਵੀ ਵੈੜ ਪਹਿਲਣ ਹੀ ਹੈ ਜੀ, ਇਹ ਵੀ ਹਫ਼ਤਾ ਕੁ ਲਊਗੀ, ਇਹ ਵੀ ਚੌਗੀ ਹੈ।
ਠੀਕ ਹੈ, ਠੀਕ ਹੈ। ਚਾਰ ਦੰਦ, ਤਿੰਨ ਵੈੜਾਂ ਚਾਰ ਦੰਦ।
ਹਾਂਜੀ, ਚਾਰ ਦਾ।
ਕਿੰਨਾ ਕੁ ਦੁੱਧ ਦੇ ਦੂ
ਇਹ ਯਾਰ ਵੀਰੇ ਇਹਨੂੰ ਦੇਣਾ ਚਾਹੀਦਾ ਸਤਾਰਾਂ ਅਠਾਰਾਂ ਕਿਲੋ, ਕੱਦ ਵਜਨ ਬਹੁਤ।
ਮੁੱਲ?
ਇਹ ਦੇ ਦਿਆਂਗੇ ਬਵੰਜਾ ਦੀ।
ਸਤਾਰਾਂ ਅਠਾਰਾਂ ਕਿਲੋ ਪਿਆ ਜੂ ਬਾਈ ਕਹਿੰਦਾ। ਵੈੜ ਵੱਡੀ ਆ, ਦੂਜੀਆਂ ਸਾਰੀਆਂ ਵੈੜ ਇਹ ਵੀ ਨਹੀਂ ਕੋਈ ਗੋਡੇ ਕੁ ਜਿੱਡੀਆਂ ਵੈੜਾਂ, ਇਹ ਵੀ ਕੱਦ ਵਾਲੀਆਂ ਹੀ ਆ, ਪਰ ਉਹ ਇਹਨਾਂ ਨਾਲੋਂ ਵੀ ਕੋਈ ਦੋ ਉਂਗਲਾਂ ਤਿੰਨ ਉਂਗਲਾਂ ਵੱਡੀ ਆ। ਦੁੱਧ ਸਤਾਰਾਂ ਅਠਾਰਾਂ ਬਾਈ ਦਸ ਦਾ ਪਿਆ ਜੂ। ਪਹਿਲਣ ਵੱਛੀ, ਮੂੰਹ ਤੋਂ ਚਾਰ ਦੰਦ, ਤਿੰਨ ਵਹਿੜਾਂ ਚਾਰ ਚਾਰ ਦੰਦ ਆ, ਪੂਰੀ ਵੱਡੀ ਵਹਿੜ ਆ। ਦੁੱਧ ਬਾਈ ਕਹਿੰਦਾ ਸਤਾਰਾਂ ਅਠਾਰਾਂ ਕਿਲੋ ਪਿਆ ਜੂ। ਦੇ ਕਿੰਨੇ ਦੇਣੀ? ਬਵੰਜਾ ਦੀ, ਬਵੰਜਾ ਹਜ਼ਾਰ ਦੀ।
ਬਵੰਜਾ ਦੀ ਵੀਰੇ।
ਜੈ ਜੀ ਮੁੱਲ ਆ ਫਿਰ। ਪੰਜਾਹ ਬਵੰਜਾ ਹਜ਼ਾਰ ਦੀ ਐਡੀ ਵਹਿੜ ਕੌਣ ਦਿੰਦਾ? ਫਿਰ ਵੀ ਮਾਨ ਤਾਨ ਹੋ ਜੂ ਸਾਰੇ ਨਗਾਂ 'ਚ, ਵਜਨ ਵਜਨ ਪੂਰਾ ਹੀ ਆ, ਪਿੱਠ ਬੜਾ ਚੌੜਾ, ਫਿਟਿੰਗ ਵਾਲਾ ਹਵਾਨਾ, ਆਦੀ ਚਵਾਈ ਵਾਲੇ ਥਣ ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ ਆ। ਇੱਕ ਹੋਰ ਵਹਿੜ ਖੜੀ ਆ ਪਰੇ, ਉਹ ਵੀ ਤੁਹਾਨੂੰ ਵਿਖਾ ਦਿੰਨੇ ਆ। ਕੋਈ ਵੀ ਨਗ ਲੈ ਲਓ, ਮਾਨ ਤਾਨ ਖੁੱਲਾ ਹੋ ਜਾਊਗਾ। ਪੰਜ ਨਗ ਤੁਹਾਨੂੰ ਵਿਖਾਤੇ ਆ। ਇਹ ਤੇ ਆ ਜਾ,
ਇਹ ਵੀ ਵੀਰੇ ਦੂਜਾ ਸੂਆ ਸੂੰਦੀ ਆ।
ਕਿੰਨੇ ਕੁ ਦਿਨ ਲੈ ਜੂ?
ਇਹ ਲੈ ਜੂਗੀ ਹਫਤਾ ਵੀਰੇ ਆਰਾਮ ਨਾਲ।
ਦੂਜਣ ਵਹਿੜ, ਲਾਸਟ ਛੇ ਨੰਬਰ, ਹਫਤੇ ਦੀ ਕੱਚੀ ਆ, ਦੁੱਧ ਬਾਅਦ।
ਦੁੱਧ ਯਾਰ ਵੀਰੇ ਜੀ ਤੋਂ ਲਈ ਅਗਲੇ ਨੇ ਤਾਂ ਸੋਲਾਂ ਸਤਾਰਾਂ ਕਿਹਾ,
ਠੀਕ ਹੈ, ਜੈ ਜੈ ਮੁੱਲ
ਇਹ ਦੇ ਦਿਆਂਗੇ ਛਿਆਲੀ ਹਜ਼ਾਰ।
ਚਾਲੀ ਤੇ ਛੇ ਛਿਆਲੀ ਦੀ ਦੇ ਦੇਣੀ ਆ। ਜਿਹਤੋਂ ਲਈ ਅਗਲਾ ਕਹਿੰਦਾ ਸੋਲਾਂ ਸਤਾਰਾਂ ਕਿਲੋ ਦੁੱਧ ਚੋਇਆ। ਬਾਕੀ ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ ਅਗਲਾ ਆਪਦੀ ਸਮਝ ਨਾਲ ਲੈ ਲੇ। ਸੂਏ ਸਵਾਏ ਜਾਨਵਰ ਦਾ ਤਾਂ ਚਲੋ ਜੋ ਕੁਛ ਹੁੰਦਾ ਉਹ ਸਾਹਮਣੇ ਹੀ ਹੁੰਦਾ, ਤੁਸੀਂ ਚੋ ਕੇ ਵੇਖ ਲੈਣਾ। ਤੇ ਗੱਭਣ ਜਾਨਵਰ ਅਗਲਾ ਕਈ ਭੈਣ ਭਰਾ ਕਹਿੰਦੇ ਬਈ ਯਾਰ ਮੈਨੂੰ ਪਤਾ ਨਹੀਂ ਪਤਾ ਨਹੀਂ, ਕੋਈ ਆਪਦੇ ਆਂਢ ਗੁਆਂਢ ਚੋਂ ਚਾਚਾ ਤਾਇਆ ਭੈਣ ਭਰਾ ਨਾਲ ਲਿਆਓ ਤੇ ਅਗਲੇ ਨੂੰ ਵਿਖਾ ਕੇ, ਕਿਉਂਕਿ ਵਪਾਰੀ ਨੇ ਤਾਂ ਜਾਨਵਰ ਲਿਆਂਦੇ ਆ ਤੇ ਨਫਾ ਲੈ ਕੇ ਗਾਂਹ ਦੇ ਦੇਣੇ ਆ, ਉਹ ਤੁਹਾਨੂੰ ਵੀ ਪਤਾ, ਸਾਰਿਆਂ ਨੂੰ ਹੀ ਪਤਾ, ਕਿਉਂਕਿ ਵਪਾਰੀ ਕਿਹੜਾ ਫ੍ਰੀ ਲਿਆਉਂਦਾ, ਅੱਗੋਂ ਆ ਚਾਰ ਪੈਸੇ ਲੱਗੇ ਹੁੰਦੇ, ਨਫੇ ਨਾਲ ਹੀ ਅਗਲੇ ਜਾਨਵਰ ਦੇਣਾ ਹੁੰਦਾ।
ਚਲੋ ਠੀਕ ਆ ਜੀ, ਹਜੇ ਤਾਂ ਨਹੀਂ ਵੀਰੇ,
ਬਾਕੀ ਫੋਨ ਨੰਬਰ ਸਕਰੀਨ ਤੇ ਆ।
ਹਜੇ ਤਾਂ ਹੋਣੀ ਨਹੀਂ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।